Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਦਬਦੇਬੀ ਤਕਸਾਲ ਦੇ ਮੁਖੀ ਸੰਤ ਬਾਬਾ ਹਰਰਾਮ ਸਿੰਘ ਜੀ ਖਾਲਸਾ ਜੀ ਜਿਨ੍ਹਾਂ ਨੇ ਬਹੁਤ ਇੱਕ ਸ਼ਲਾਘਾਯੋਗ ਫੈਸਲਾ ਕੀਤਾ ਜਿਹਦੇ ਵਿੱਚ ਮਹਾਰਾਸ਼ਟਰ ਦੇ ਅੰਦਰ ਬਾਜਪਾ ਸਰਕਾਰ ਨੂੰ ਸਮਰਥਨ ਦਿੱਤਾ ਮੈਂ ਸਮਝਦਾ ਕਿ ਜਿਹੜੀਆਂ ਪਹਿਲਾਂ ਵੀ ਬੜੀਆਂ ਦੁਰਪੇਸ਼ ਮੁਸ਼ਕਲਾਂ ਮੋਦੀ ਗਵਰਨਮੈਂਟ ਵੱਲੋਂ ਹੱਲ ਕੀਤੀਆਂ ਗਈਆਂ ਕਿਉਂਕਿ ਨਰਿੰਦਰ ਮੋਦੀ ਜੀ ਦਾ ਜਿਹੜਾ ਪੰਜਾਬ ਤੇ ਸਿੱਖਾਂ ਨਾਲ ਇੱਕ ਖਾਸ ਸਨੇਹ ਰਿਹਾ ਪਿਆਰ ਰਿਹਾ ਤੇ ਜਿਹਦੇ ਵਿੱਚ ਕਰਤਾਰਪੁਰ ਸਾਹਿਬ ਦਾ ਲੰਘ ਆਵੇ ਕਾਲੀਆਂ ਸੂਚੀਆਂ ਹੁਣ ਛੋਟੇ ਸਾਬ ਜਦ ਦਾ ਦਿਨ ਹੋਵੇ ਫਤੇ ਦਿਵਸ ਹੋਵੇ ਕੋਈ ਵੀ ਇਹੋ ਜਿਹੇ ਮਸਲੇ ਆ ਹਮੇਸ਼ਾ ਸਿੱਖਾਂ ਦੇ ਨਾਲ ਖੜਕੇ ਪੰਜਾਬੀਆਂ ਨਾਲ ਖੜਕੇ ਆਪਣਾ ਸਨੇਹ ਦਿਖਾਇਆ ਤੇ ਬਾਬਾ ਜੀ ਦਾ ਜਿਹੜਾ ਇਹ ਫੈਸਲਾ ਹੈ ਬੜਾ ਸ਼ਲਾਘਾਯੋਗ ਹੈ ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ ਤੇ ਉਮੀਦ ਕਰਦਾ ਉਹਨਾਂ ਦਾ ਇੱਕ ਵਫਦ ਮੋਦੀ ਗਵਰਨਮੈਂਟ ਨਾਲ ਮਿਲ ਕੇ ਆਣ ਵਾਲੇ ਟਾਈਮ 'ਚ ਜਿਹੜੀਆਂ ਸਿੱਖਾਂ ਦੇ ਬਹੁਤ ਹੋਰ ਬੜੇ ਵੱਡੇ ਵੱਡੇ ਮਸਲੇ ਆ ਗਿਆ ਉਹ ਵੀ ਹੱਲ ਹੋਣਗੇ ਤੇ ਮੈਂ ਬਾਕੀ ਵੀ ਜਿੰਨੇ ਵੀ ਸੰਤ ਸਮਾਜ ਆਇਆ ਟਕਸਾਲ ਆਇਆ ਜਾਂ ਕੋਈ ਵੀ ਜਥੇਬੰਦੀਆਂ ਆ ਜਾਂ ਸਿੱਖ ਪੰਧਰ ਦੀ ਜਿੰਨੇ ਵੀ ਨਮਾਇंदे ਜਥੇਬੰਦੀਆਂ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਬਾਜਪਾ ਸਰਕਾਰ ਨੇ ਹਮੇਸ਼ਾ ਸਿੱਖਾਂ ਦੇ ਨਾਲ ਖੜ ਕੇ ਆਪਣਾ ਸੇਰ ਦਿਖਾਇਆ ਅਸੀਂ ਵੀ ਉਹਨਾਂ ਦੇ ਨਾਲ ਖੜ ਕੇ ਤੇ ਆਉਣ ਵਾਲੇ ਟਾਈਮ 'ਚ ਆਪਣੇ ਮਸਲੇ ਹੱਲ ਕਰੀਏ